ਔਰ ਜਿੰਨੇ ਵੀ ਖੂਨਦਾਨੀਆਂ
ਜਵੰਦਾ ਜੀ, ਤੁਸੀਂ ਅੱਜ ਖੂਨਦਾਨ ਕਰਨ ਜਾ ਰਹੇ ਹੋ, ਇਹਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਜਿਹੜਾ ਖੂਨ ਆ ਥੈਲੇਸੀਮੀਆ ਪੀੜਤ ਬੱਚਿਆਂ ਨੂੰ ਦਿੱਤਾ ਜਾ ਰਿਹਾ। ਉਹ ਆਪਣੇ ਜੋਸ਼ੀ ਰੋਸ਼ੀ ਬੱਚੇ ਪਿਛਲੇ ਮਹੀਨੇ ਉਹਦੀ ਯਾਦ 'ਚ ਕੈਂਪ ਲਵਾਇਆ ਸੀ ਸੇਵਾ ਦਲ ਨੇ। ਸੋ ਮੈਂ ਇੱਕ ਖੂਨਦਾਨ ਦੇਣ ਜਾ ਰਿਹਾ ਜੀ।
2025 ਵਰਲਡ ਡੋਨਰ ਡੇ ਦੇ ਉੱਪਰ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਇਹ ਕੈਂਪ ਅੱਜ ਉਹਨਾਂ ਬੱਚਿਆਂ ਦੀ ਯਾਦ ਵਿੱਚ ਲਗਾਇਆ ਗਿਆ, ਜੋ ਕਿ ਪਿਛਲੇ ਹੀ 7 ਤਰੀਕ ਨੂੰ ਟਿੱਪਰ ਹਾਦਸੇ ਵਿੱਚ ਆਪਣਾ ਜੀਵਨ ਸਮਾਪਤ ਕਰ ਗਏ ਸਨ। ਅੱਜ ਦਾ ਜਿਹੜਾ ਕੈਂਪ ਹੈ, ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਬਲੱਡ ਬੈਂਕ ਰਜਿੰਦਰਾ ਹਸਪਤਾਲ ਦੇ ਲਈ ਲਗਾਇਆ ਗਿਆ, ਜੋ ਕਿ ਬੇਹੱਦ ਹੀ ਉਪਯੋਗੀ ਅਤੇ ਜ਼ਰੂਰਤਮੰਦ ਬੱਚਿਆਂ ਨੂੰ ਅਤੇ ਲੋਕਾਂ ਨੂੰ ਜਾਂਦਾ ਹੈ। ਇਸ ਕੈਂਪ ਦੇ ਵਿੱਚ ਸਾਨੂੰ ਉਮੀਦ ਹੈ ਕਿ ਸਾਨੂੰ 100, 125 ਯੂਨਿਟ ਦੇ ਕਰੀਬ ਅੱਜ ਇਕੱਠੇ ਹੋ ਜਾਣਗੇ। ਮੈਂ ਆਸ ਕਰਦਾ ਕਿ ਹੋਰ ਵੀ ਜਿਹੜੇ ਸੱਜਣ ਨੇ ਸਾਡੇ ਨਾਲ ਜੁੜਨਗੇ ਅਤੇ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਕੈਂਪ ਲਈ ਅੱਗੇ ਆਉਣਗੇ।
ਹਾਂਜੀ ਮੈਡਮ, ਅੱਜ ਜਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ, ਉਹਦੇ ਵਿਸ਼ੇ ਤੇ ਤੁਸੀਂ ਕੀ ਕਹੋਗੇ ਜੀ?
ਉਹਦੇ ਬਾਰੇ ਅਸੀਂ ਕਹਾਂਗੇ ਕਿ ਅੱਜ 14 ਜੂਨ ਦੇ ਦਿਨ ਨੂੰ ਵਰਲਡ ਬਲੱਡ ਡੋਨਰਸ ਡੇ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਤੇ ਇੱਥੇ ਬੱਚੇ ਸਮਾਣੇ ਦੇ ਜਿਹੜੇ ਪੇਰੈਂਟਸ ਹੈ, ਉਹ ਆਪਣੇ ਬੱਚਿਆਂ ਦੀ ਯਾਦ ਵਿੱਚ ਮਨਾ ਰਹੇ ਆ। ਥੈਲਾਸੀਮੀਆ ਦੇ ਜਿਹੜੇ ਬੱਚੇ ਜਿਨ੍ਹਾਂ ਦੇ ਆਪਣਾ ਬਲੱਡ ਨਹੀਂ ਬਣਦਾ, ਉਹ ਇਸ ਕੈਂਪ ਦੇ ਥਰੂ ਆਪਣੇ ਬੱਚਿਆਂ ਲਈ ਇੱਥੇ ਬਲੱਡ ਡੋਨੇਟ ਕਰ ਰਹੇ ਹਨ।
ਲਗਾਇਆ ਗਿਆ ਹੈ, ਉਹਦੇ ਵਿਸ਼ੇ ਤੇ ਕੀ ਕਹੋਗੇ ਜੀ?
ਇਹ ਜਿਹੜਾ ਬਲੱਡ ਕੈਂਪ ਹੈ, ਇਹਦੇ ਲਈ ਸਾਨੂੰ ਬਹੁਤ ਜ਼ਰੂਰਤ ਹੈ। ਹਰ ਹਰ ਮਹੀਨੇ ਜਿਹੜੇ ਸਾਡੇ ਥੈਲੇਸੀਮੀਆ ਵਾਲੇ ਬੱਚਿਆਂ ਨੂੰ ਬਲੱਡ ਜਾਂਦਾ ਹੈ। ਕਈ ਕਈ ਬੱਚਿਆਂ ਨੂੰ ਮਹੀਨੇ 'ਚ ਦੋ ਦੋ ਤੋਂ ਲੈ ਕੇ ਤਿੰਨ ਵਾਰੀ ਬਲੱਡ ਵੀ ਜਾਂਦਾ ਹੈ, ਤਾਂ ਜਿਹਦੇ ਲਈ ਸਾਨੂੰ ਬਲੱਡ ਕੈਂਪ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਜਿਨ੍ਹਾਂ ਨੇ ਵੀ ਸਾਡੇ ਲਈ ਬਲੱਡ ਕੈਂਪ ਅੱਜ ਲਗਾਇਆ, ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਅੱਗੇ ਵੀ ਅਪੇਕਸ਼ਾ ਕਰਦੇ ਹਾਂ ਕਿ ਇਹ ਲਗਾਉਂਦੇ ਰਹਿਣ।
ਮੈਡਮ, ਕਿੰਨਾ ਕੁ ਟਾਰਗੇਟ ਰੱਖਿਆ ਅੱਜ ਦਾ ਤੁਸੀਂ?
150 ਯੂਨਿਟ ਦਾ ਟਾਰਗੇਟ ਹੈ ਸਾਡਾ ਜੀ।
ਹੁਣ ਤੱਕ ਕਿੰਨਾ ਅਚੀਵ ਹੋ ਚੁੱਕਿਆ?
ਹੁਣ ਅਸੀਂ ਹਾਫ ਤੇ ਪਹੁੰਚ ਚੁੱਕੇ ਹਾਂ।
Thank you ma'am.
ਇਹ ਸੰਕਲਪ ਕਰਦਾ ਹਾਂ ਕਿ ਮੈਂ ਨਿਯਮਤ ਤੌਰ ਤੇ ਖੂਨਦਾਨ ਕਰਾਂਗਾ। ਭਾਰਤ ਵਿੱਚ ਰਕਤ ਦੀ ਲੋੜ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਇਹ ਸੰਕਲਪ ਕਰਦਾ ਹਾਂ ਕਿ ਮੈਂ ਆਪਣੇ, ਆਪਣੇ ਪਰਿਵਾਰਕ ਮੈਂਬਰ, ਦੋਸਤਾਂ, ਰਿਸ਼ਤੇਦਾਰਾਂ, ਸਹਿਯੋਗੀਆਂ ਅਤੇ ਆਮ ਜਨਤਾ ਵਿੱਚ ਨਿਯਮਿਤ, ਸੁਇੱਛਕ ਅਤੇ ਮੁਫਤ ਰਕਤਦਾਨ ਦੀ ਲੋੜ ਬਾਰੇ ਜਾਗਰੂਕਤਾ ਪੈਦਾ ਕਰਾਂਗਾ। ਇਸ ਦੇ ਨਾਲ ਨਾਲ ਕਿਸੇ ਵੀ ਲਾਲਚ ਜਾਂ ਭੇਦਭਾਵ ਤੋਂ ਬਿਨਾਂ ਰਕਤਦਾਨ ਕਰਾਂਗਾ। ਮੈਂ ਇਹ ਯਕੀਨੀ ਬਣਾਉਣ ਲਈ ਪੂਰੀ ਕੋਸ਼ਿਸ਼ ਕਰਾਂਗਾ ਕਿ
ਖੜ ਜਾਓ ਭਾਜੀ ਵਾਲਾ, ਖੜ ਜਾਓ, ਫੋਟੋ ਕਰ ਲਾਂ।
ਮੈਂ
ਇਨਕਲਾਬ ਜਿੰਦਾਬਾਦ, ਜੈ ਹਿੰਦ।
ਮੈਂ ਮਹੇਸ਼ ਕੁਮਾਰ ਅੱਜ ਇਹ ਸੰਕਲਪ ਕਰਦਾ ਹਾਂ ਕਿ ਅੱਜ ਰਕਤਦਾਨ ਦਿਵਸ ਮੌਕੇ ਨਿਯਮਿਤ ਤੌਰ ਤੇ ਰਕਤਦਾਨ ਕਰਾਂਗਾ।
ਜਿਹੜਾ ਅੱਜ ਕੈਂਪ ਲਗਾਇਆ ਗਿਆ ਹੈ, ਉਹਦੇ ਵਿਸ਼ੇ ਤੇ ਤੁਸੀਂ ਕੀ ਕਹੋਗੇ ਜੀ?
ਇਹ ਕੈਂਪ, ਬਲੱਡ ਡੋਨੇਸ਼ਨ ਕੈਂਪ ਜੋ ਹੈ, ਸ਼ਿਵ ਸ਼ੰਕਰ ਸੇਵਾ ਦਲ ਵੱਲੋਂ ਲਗਾਇਆ ਗਿਆ ਹੈ। ਉਹਨਾਂ ਸੱਤ ਬੱਚਿਆਂ ਦੀ ਯਾਦ ਵਿੱਚ ਜਿਨ੍ਹਾਂ ਨੇ ਕਿ ਪਿਛਲੇ ਮਹੀਨੇ 7 ਤਰੀਕ ਨੂੰ ਪਟਿਆਲੇ ਤੋਂ ਆਉਂਦੇ ਹੋਏ ਜੋ ਐਕਸੀਡੈਂਟ ਹੋਇਆ ਸੀ ਛੋਟੇ ਬੱਚਿਆਂ ਦਾ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ। ਔਰ ਸਮਾਣੇ ਦੇ ਲੋਕਾਂ ਨੇ ਇਹਦੇ ਵਿੱਚ ਬੜੀ ਸ਼ਰਧਾ ਦੇ ਨਾਲ ਹਿੱਸਾ ਲਿਆ, ਬਲੱਡ ਡੋਨੇਟ ਕੀਤਾ। ਔਰ ਸਾਰੇ ਸ਼ਹਿਰ ਨਿਵਾਸੀਆਂ ਨੇ ਪਹਿਲਾਂ ਇਹ ਉਹਨਾਂ ਡਰਾਈਵਰ ਨੂੰ ਔਰ ਉਹਨਾਂ ਮਾਲਕਾਂ ਨੂੰ ਟਿੱਪਰ ਦੇ ਪਕੜਨ ਵਾਸਤੇ ਬਹੁਤ ਸੰਘਰਸ਼ ਕੀਤਾ। ਇਹ ਗੱਲਾਂ ਕਲੀਅਰ ਦਰਸਾਉਂਦੀਆਂ ਨੇ ਕਿ ਐਡਮਿਨਿਸਟ੍ਰੇਸ਼ਨ ਜੋ ਹੈ, ਉਹ ਆਪਣਾ ਸਹੀ ਰੋਲ ਇਸ ਸਮਾਜ ਨੂੰ ਚਲਾਉਣ ਵਾਸਤੇ ਨਹੀਂ ਕਰਦਾ। ਉਹਦਾ ਹੀ ਵੱਡਾ ਨਤੀਜਾ ਅਸੀਂ ਪਰਸੋਂ ਦੇਖਿਆ ਕਿ ਗੁਜਰਾਤ ਦੇ ਵਿੱਚ ਵੱਡਾ ਏਅਰ ਕ੍ਰੈਸ਼ ਹੋਇਆ, ਜਿਹਦੇ ਵਿੱਚ ਤਕਰੀਬਨ 400 ਲੋਕ ਮਾਰੇ ਗਏ। ਉਹ ਜਹਾਜ਼ ਦੀ ਵੀ ਟੈਸਟਿੰਗ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋਈ। ਔਰ ਇਸੇ ਤਰੀਕੇ ਦੇ ਨਾਲ ਜੇ ਟਿੱਪਰਾਂ ਆਦਿ ਦੀ ਠੀਕ ਤਰੀਕੇ ਨਾਲ ਚੈਕਿੰਗ ਹੋਵੇ ਔਰ ਡਰਾਈਵਰਸ ਵਗੈਰਾ ਠੀਕ ਲਾਇਸੈਂਸ ਵਾਲੇ ਇਹਨਾਂ ਨੂੰ ਚਲਾਉਣ, ਤਾਂ ਫਿਰ ਅਜਿਹੇ ਹਾਦਸੇ ਨਹੀਂ ਹੋ ਸਕਦੇ। ਸ਼ਿਵ ਸ਼ੰਕਰ ਸੇਵਾ ਦਲ ਹਮੇਸ਼ਾ ਹੀ ਸਮਾਣੇ ਦੇ ਅੱਛੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ ਔਰ ਅੱਜ ਇਹਨਾਂ ਨੇ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ, ਇਹ ਬਹੁਤ ਜ਼ਿੰਦਗੀਆਂ ਨੂੰ ਬਚਾਏਗਾ, ਬਹੁਤ ਲੋਕਾਂ ਦੇ ਲਈ ਕੰਮ ਆਏਗਾ, ਕਈ ਲੋਕਾਂ ਨੂੰ ਇਹ ਜਾਨ ਬਖਸ਼ੇਗਾ। ਔਰ ਸਭ ਤੋਂ ਵੱਡਾ ਕੰਮ ਇਹਨਾਂ ਨੇ ਕੀਤਾ ਕਿ ਹਰ ਇੱਕ ਡੋਨੇਸ਼ਨ ਦੇਣ ਵਾਲੇ ਨੂੰ ਇੱਕ ਗ੍ਰੀਨ ਪੌਦਾ ਜੋ ਹੈ ਆਪਣੇ ਘਰ ਦੇ ਵਿੱਚ ਲਗਾਉਣ ਵਾਸਤੇ ਵੀ ਡੋਨੇਟ ਕੀਤਾ ਹੈ। ਬਹੁਤ ਅੱਛੀ ਇੱਕ ਸੋਚ ਹੈ। ਸੋ ਮੈਂ ਤਾਂ ਸ਼ਹਿਰ ਨਿਵਾਸੀਆਂ ਦਾ ਤੇ ਇਹਨਾਂ ਬੱਚਿਆਂ ਦੇ ਲਈ ਸੰਘਰਸ਼ ਕਰ ਰਹੇ ਨੇ ਔਰ ਸ਼ਿਵ ਸ਼ੰਕਰ ਸੇਵਾ ਦਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ